ਮੋਗਾ ਤੇ ਸ਼ਿਵ ਸੈਨਾ ਫੰਕਸ਼ਨਰੀ, ਜੋ ਇਹਨਾਂ ਦਾ ਲੋਕਲ ਪ੍ਰਧਾਨ ਸੀ ਜ਼ਿਲ੍ਹੇ ਲੈਵਲ ਦਾ, ਮੰਗਾ ਪ੍ਰਧਾਨ ਜੀ, 13th night ਦੀ ਫਾਇਰਿੰਗ ਇਨਸੀਡੈਂਟ ਤੇ ਉਹਦਾ ਮਰਡਰ ਹੋਇਆ ਸੀਗਾ। ਉਸ ਦੇ ਕੇਸ ਦੀ ਇਨਵੈਸਟੀਗੇਸ਼ਨ ਤੇ ਫਰਦਰ ਕ੍ਰੈਡੀਬਲ ਤੇ ਸਪੈਸੀਫਿਕ ਇਨਪੁਟ ਮਿਲੀ ਤੇ ਅੱਗੇ ਮੋਗਾ ਪੁਲਿਸ ਨੇ ਮੁਕਤਸਰ ਪੁਲਿਸ ਤੇ ਸ਼ੇਅਰ ਕੀਤੀ ਤੇ ਦੋਨੋਂ ਡਿਸਟ੍ਰਿਕਟ ਪੁਲਿਸ ਦੀ ਜੁਆਇੰਟ ਟੀਮ, ਮਤਲਬ CIA Moga ਤੇ CIA Malout unit of Muktsar police ਨੇ ਇਸ ਜੁਆਇੰਟਲੀ ਆਪਰੇਸ਼ਨ ਨੂੰ ਅੱਗੇ ਫੋਲੋ ਅਪ ਕਰਕੇ ਜੋ ਇਸ ਦੇ ਤਿੰਨ ਮੇਨ ਜੋ ਐਕਿਊਜ਼ਡ ਸੀਗੇ, ਉਹਨਾਂ ਨੂੰ ਫੋਲੋ ਅਪ ਕੀਤਾ ਤੇ ਆਪਰੇਸ਼ਨਲੀ ਸਿਟੀ ਮਲੋਟ ਦੇ ਏਰੀਏ 'ਚ ਨੀਅਰ ਬੱਸ ਸਟੈਂਡ ਜੋ ਹੈਗਾ, ਉੱਥੇ ਇਹਨਾਂ ਨੇ ਜੋ ਪੁਲਿਸ ਪਾਰਟੀ ਨੇ ਇਹਨਾਂ ਨੂੰ ਸਰੈਂਡਰ ਕਰਾਉਣ ਨੂੰ ਅੱਗੇ ਕਿਹਾ ਤਾਂ ਐਕਸਚੇਂਜ ਆਫ ਫਾਇਰ ਤੇ ਕਾਰਵਾਈ ਹੋਈ ਹੈਗੀ ਹੈ। ਤੋ ਇਹਨਾਂ ਦੇ ਵੱਲੋਂ ਜੋ ਫਾਇਰ ਹੋਇਆ, ਫਿਰ ਉਸ ਦੇ ਰਿਟੈਲੀਏਸ਼ਨ ਤੇ ਪੁਲਿਸ ਪਾਰਟੀ ਨੇ ਜੋ ਫਾਇਰ ਕੀਤਾ, ਤਾਂ ਉਸ ਤੇ ਤਿੰਨ ਜੋ ਐਕਿਊਜ਼ਡ ਹੈਗੇ, ਉਸ ਤੇ ਦੋ ਮੇਨ ਜੋ ਐਕਿਊਜ਼ਡ ਸੀਗੇ, ਅਰੁਣ ਉਰਫ ਸਿੰਘਾ ਤੇ ਦੂਜਾ ਅਰੁਣ ਉਰਫ ਦੀਪੂ, ਉਹਨਾਂ ਦੇ ਗਨ ਸ਼ਾਟ ਇੰਜਰੀ ਹੋਈ ਹੈਗੀ ਹੈ। ਤੀਸਰੇ ਦੇ ਜੋ ਭੱਜਦਾ ਸੀਗਾ, ਉਹਨੂੰ ਪੁਲਿਸ ਨੇ ਫਿਰ ਲੋਕਲ ਪਾਰਟੀ ਨੇ ਜੋ ਉੱਥੇ ਫੜਿਆ ਉਹਨੂੰ। ਤੋ ਤਿੰਨ ਜੋ ਐਕਿਊਜ਼ਡ ਹੈਗੇ ਪ੍ਰਾਈਮ ਜੋ ਉਸ ਮੈਟਰ ਦੇ, ਜੁਆਇੰਟਲੀ ਇਸ ਤੇ ਕਾਰਵਾਈ ਕੀਤੀ ਗਈ ਹੈ ਤੇ ਤਿੰਨਾਂ ਨੂੰ ਫੜਿਆ ਗਿਆ ਹੈਗਾ। ਤੋ ਦੋ ਦੀ ਜਿਹਦੀ ਗਨ ਸ਼ਾਟ ਇੰਜਰੀ ਸੀ, ਉਹਨਾਂ ਨੂੰ ਤੁਰੰਤ ਜੋ ਮੈਡੀਕਲ ਫੈਸਿਲਿਟੀ ਮਲੋਟ ਤੇ ਸੀਗੀ, ਲੋਕਲ ਸਿਵਲ ਹਸਪੀਟਲ ਲਿਜਾਇਆ ਗਿਆ ਸੀਗਾ। ਤੋ ਉਸ ਦੇ ਮੈਡੀਕਲ ਗਰਾਊਂਡ ਤੇ ਉਹਨਾਂ ਨੂੰ ਅੱਗੇ ਫਰੀਦਕੋਟ ਮੈਡੀਕਲ ਕਾਲਜ ਦੇ ਰੈਫਰ ਕੀਤਾ ਗਿਆ ਹੈਗਾ। ਇਸ ਬੇਸ ਤੇ ਸਿਟੀ ਮਲੋਟ ਪੁਲਿਸ ਸਟੇਸ਼ਨ ਤੇ ਰੈਲੇਵੈਂਟ ਸੈਕਸ਼ਨ ਆਫ BNS ਤੇ ਆਰਮਸ ਐਕਟ ਤੇ ਰਜਿਸਟਰ ਕੀਤਾ ਗਿਆ ਪਰਚਾ। FIR number ਹੈਗੀ 37/25, 15 ਮਾਰਚ ਦੀ ਅੱਜ ਦੀ। ਤੋ ਇਸ ਤੇ ਬੜਾ ਜੁਆਇੰਟਲੀ ਚੰਗਾ ਆਪਰੇਸ਼ਨਲ ਕੰਮ ਹੋਇਆ ਹੈਗਾ ਕਿ ਵਿਦਇਨ ਨੋ ਟਾਈਮ ਜਿਵੇਂ ਇਨਫੋਰਮੇਸ਼ਨ ਮਿਲੀ ਤੇ ਵੈਰੀਫਾਈ ਹੋਈ, ਉਸ ਤੇ ਤੁਰੰਤ ਰਿਸਪੌਂਡ ਕਰਦੇ ਹੋਏ ਟੀਮਸ ਨੇ ਐਕਸ਼ਨ ਲਿਆ ਤੇ ਫਰਦਰ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ। ਤੋ ਇਸ ਸਾਰੇ ਆਪਰੇਸ਼ਨ ਦੇ ਬਾਅਦ ਤਿੰਨ ਅਰੈਸਟ ਹੋਈ ਹੈਗੀ ਜੋ ਮੇਨ ਅਕਿਊਜ਼ਡ ਸੀਗੇ ਉਸ ਮੈਟਰ ਦੇ, ਤੇ ਪਲੱਸ ਦੋ ਵੈਪਨਸ ਦੀ ਰਿਕਵਰੀ ਹੋਈ ਹੈ। ਇੱਕ 32 ਬੋਰ ਪਿਸਟਲ ਹੈਗੀ, ਦੂਸਰੀ 30 ਬੋਰ ਪਿਸਟਲ ਹੈਗੀ ਹੈ।
ਤੇ ਸਰ, ਇਹਨਾਂ ਦਾ ਮਲੋਟ ਕੋਈ ਇਹਨਾਂ ਦੀ ਕੋਈ ਪਨਾਹ ਵਗੈਰਾ ਲਈ ਸੀ ਜਾਂ ਕਿਸ ਤਰ੍ਹਾਂ ਆਉਣਾ ਹੋਇਆ ਜੀ ਇਹਨਾਂ ਦਾ?
ਨਹੀਂ, ਦੇਖੋ, ਉਹ ਪ੍ਰਾਈਮ ਅਕਿਊਜ਼ਡ ਸੀਗੇ ਉਸ ਮੈਟਰ ਦੇ ਤੇ ਹੁਣ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਕਿ ਇਸ ਏਰੀਏ 'ਚ ਉਹਨਾਂ ਦੀ ਮੂਵਮੈਂਟ ਕ੍ਰੈਡੀਬਲੀ ਆਈ ਸੀਗੀ ਕਿ ਇੱਥੇ ਏਰੀਏ 'ਚ ਹੈਗੀ ਹੈ ਮੂਵਮੈਂਟ। ਤੋ based on that Moga Police were following ਕਿ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਦੀ ਕੇਸ ਤੇ ਅੱਗੇ ਇੱਥੇ ਲੋਕੇਸ਼ਨ ਹੈਗੀ। ਫਿਰ ਸਾਡੀ ਟੀਮਸ ਨੇ ਉਹਨਾਂ ਨੂੰ ਜੁਆਇਨ ਕੀਤਾ ਤੇ ਉਸ ਦੇ ਫਰਦਰ ਜੋ ਡਿਵੈਲਪ ਕਰਕੇ ਆਪਰੇਸ਼ਨਲੀ ਇਸ ਚੀਜ਼ ਨੂੰ ਚੰਗਾ ਪਿਨ ਪੁਆਇੰਟ ਕਰਕੇ ਫਿਰ ਜਿਹੜਾ ਹੈਗਾ ਉਸ ਦੇ ਕੀਤਾ ਗਿਆ ਹੈ। ਜੋ ਪਲੇਸ ਆਫ ਅਕਰੈਂਸ ਹੈਗੀ ਹੈ, ਉਹ ਸਿਟੀ ਮਲੋਟ ਦੇ ਬੱਸ ਸਟੈਂਡ ਦੇ ਏਰੀਆ 'ਚ ਹੈਗੀ ਨੀਅਰ ਬਾਈ।
ਪਹਿਲਾਂ ਤੋਂ ਮੁਕੱਦਮੇ ਦਰਜ?
ਇਹ ਇਹਨਾਂ ਦੇ ਪੁਰਾਣੇ ਜਿਹੜੇ ਹੈਗੇ ਟੋਟਲ ਅਕਿਊਜ਼ਡ ਦੇ 5 ਤੇ 6 ਮੁਕੱਦਮੇ ਪਹਿਲਾਂ ਦਰਜ ਹੈਗੇ। ਦੋ ਮੁਕੱਦਮੇ ਇਸ ਤੇ ਅਰੁਣ ਤੇ ਹੈਗੇ ਤੇ ਦੋ ਮੁਕੱਦਮੇ ਦੂਸਰੇ ਅਰੁਣ, ਦੋਨੋਂ ਦਾ ਨਾਮ ਅਰੁਣ ਹੈਗਾ। ਇੱਕ ਅਰੁਣ ਉਰਫ ਦੀਪੂ ਹੈ, ਦੂਸਰਾ ਅਰੁਣ ਉਰਫ ਸਿੰਗਾ ਹੈਗਾ। ਤੀਸਰਾ ਜੋ ਰਾਜਵੀਰ ਉਰਫ ਲੱਡੋ ਹੈ, ਉਸ ਤੇ ਵੀ ਇੱਕ ਪਰਚਾ ਅਟੈਂਪਟ ਟੂ ਮਰਡਰ ਦਾ ਹੈਗਾ ਪਹਿਲੇ ਜੀ।
Sir, recovered weapons are Indian or abroad?
ਨਹੀਂ, ਮੈਂ ਦੱਸਿਆ ਨਾ, ਇੱਕ 32 ਬੋਰ ਪਿਸਟਲ ਹੈਗਾ, ਇੱਕ 30 ਬੋਰ ਪਿਸਟਲ ਹੈਗਾ।
India licensed
ਹਲੇ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ, ਤਾਂ ਇਸ ਲਈ ਅਸੀਂ ਅੱਜ ਡਿਸਪਲੇ ਵੀ ਕੋਈ ਚੀਜ਼ ਇਸ ਤਰ੍ਹਾਂ ਦੀ ਕੋਈ ਨਹੀਂ ਕੀਤੀ ਗਈ। ਤੋ ਸਿੰਸ it's matter of ਮਤਲਬ ਬੋਥ ਡਿਸਟ੍ਰਿਕਟਸ, ਤੋ ਮੋਗਾ ਪੁਲਿਸ ਦਾ ਪ੍ਰਾਇਮਰੀ ਕੇਸ ਸੀਗਾ, ਉੱਥੇ ਇੱਕ ਬਰੂਟਲ ਇਨਸੀਡੈਂਟ ਜੋ ਹੋਇਆ, ਤੋ ਉਸਦੇ ਬਾਅਦ ਫਿਰ ਇਨਵੈਸਟੀਗੇਸ਼ਨ ਤੇ ਜੋ ਵੀ ਚੀਜ਼ ਗੱਲ ਆਊਗੀ, ਫਿਰ ਤੁਹਾਨੂੰ ਸ਼ੇਅਰ ਕੀਤੀ ਜਾਊਗੀ।
ਪੁਲਿਸ ਦੀ ਵੀ ਕੋਈ ਇੰਜਰੀ ਹੋਈ ਹੈ ਜੀ?
ਹਾਲੇ ਇਨੀਸ਼ੀਅਲ ਲੈਵਲ ਤੇ ਕੋਈ ਇਸ ਤਰ੍ਹਾਂ ਦੀ ਕੋਈ ਇੰਜਰੀ ਨਹੀਂ ਹੋਈ ਕਿ ਜੋ ਕੋਈ ਐਡਮਿਸ਼ਨ ਕੀਤਾ ਜਾਵੇ। ਮਾਈਨਰ ਜਿਹੜੀ ਉਸ 'ਚ ਹੈਗੀ ਹੈ, ਤਾਂ that were taken care of at the local level, ਤੋ ਕਿਸੇ ਨੂੰ ਹਸਪੀਟਲਾਈਜ਼ ਕਰਨ ਦੀ ਇਹੋ ਜਿਹੀ ਲੋੜ ਨਹੀਂ ਪਈ।
ਪਹਿਲਾਂ ਵੀ ਕੋਈ ਪਰਚੇ ਹੋਏ ਜੀ? ਪਹਿਲਾਂ ਵੀ ਕੋਈ ਅਪਰਾਧਿਕ ਹੁੰਦੇ ਆਦਮੀ ਜਾਂ ਕੋਈ ਹੋਰ ਪਰਚੇ ਲੜਾਈ ਝਗੜੇ ਜਾਂ ਚੋਰੀ ਵਗੈਰਾ?
ਇਹ ਇਵੈਂਚੁਅਲੀ ਨਾ ਥੋੜਾ ਮੋਗਾ ਪੁਲਿਸ ਤੇ ਵੈਰੀਫਾਈ ਕਰਕੇ ਤੁਹਾਨੂੰ ਦੱਸ ਸਕਾਂਗੇ, ਬਟ ਇਨੀਸ਼ੀਅਲ ਇਹੀ ਵੈਰੀਫਾਈ ਕੀਤਾ ਰਾਤ ਨੂੰ ਕਿ ਇਹਨਾਂ ਦੇ ਤਿੰਨ ਤੇ ਦੋ ਪਰਚੇ ਹੈਗੇ ਆ।
ਸਰ, ਜਿਹੜੀ ਗੋਲੀ ਚੱਲੀ ਮੁਕਤਸਰ ਪੁਲਿਸ ਵੱਲੋਂ ਚਲਾਈ ਗਈ ਜਾਂ ਮੋਗਾ ਪੁਲਿਸ ਵੱਲੋਂ?
ਦੇਖੋ, operational details are not to be revealed in public. ਜੋ ਐਕਸ਼ਨ ਹੋਇਆ ਤੇ ਜੋ ਅੱਗੇ ਰਿਕਵਰੀ ਹੋਈ, ਅਰੈਸਟ ਹੋਈ, ਉਹ ਤੁਹਾਨੂੰ ਮੈਂ ਦੱਸਤੀ ਹੈਗੀ। Thank you.
Sir, Deepu ਤੇ ਸਿੰਗੇ ਦੀ ਕਿਸ ਤਰ੍ਹਾਂ ਦੀ ਕੰਡੀਸ਼ਨ, ਕੋਈ ਜ਼ਿਆਦਾ ਸੀਰੀਅਸ ਤਾਂ ਨਹੀਂ, ਕਿਸ ਤਰ੍ਹਾਂ?
ਨਹੀਂ, ਉਹ ਤਾਂ ਦੇਖੋ ਮੈਡੀਕਲ ਗਰਾਊਂਡ ਤੇ ਜੋ ਡਾਕਟਰ ਜੋ ਸਿਵਲ ਹਸਪੀਟਲ ਮਲੋਟ ਸੀਗੇ, ਉਹਨਾਂ ਨੇ ਅੱਗੇ ਉਹਨਾਂ ਨੂੰ ਰੈਫਰ ਫਰੀਦਕੋਟ ਕੀਤਾ ਹੈਗਾ। ਤੋ that will be ਮਤਲਬ ਫਰੀਦਕੋਟ ਮੈਡੀਕਲ ਕਾਲਜ ਚ ਉਹ ਅੱਗੇ ਕੀ ਹੈਗਾ, ਉਹ ਤਾਂ ਉਹਨਾਂ ਦਾ ਪਾਰਟ।
ਸਰ, ਇਹ ਪੱਕੇ ਤੌਰ ਤੇ ਮੋਗੇ ਦੇ ਰਹਿਣ ਵਾਲੇ?
ਹਾਂਜੀ, ਹਾਂ, ਇਹ ਦੋਨੋਂ ਰੈਜ਼ੀਡੈਂਟ ਜਿਹੜੇ ਹੈਗੇ ਮੋਗੇ ਦੇ ਹੈਗੇ। ਇੱਕ ਤੋਂ ਹੈਗਾ ਅੰਗਦਪੁਰਾ ਮੁਹੱਲੇ ਦਾ ਹੈ, ਦੋਨੋਂ ਜਿਹੜੇ ਅਰੁਣ ਸਿੰਗਾ ਤੇ ਅਰੁਣ ਦੀਪੂ, ਤੇ ਤੀਸਰਾ ਰਾਜਵੀਰ ਲੱਡੋ ਜੋ ਹੈਗਾ, ਇਹ ਵੇਦਾਂਤ ਨਗਰ ਮੋਗੇ ਦਾ ਹੈਗਾ।
ਮੋਟਿਵ ਕੀ ਸੀ ਮਰਡਰ?
ਹਾਂਜੀ।
ਕੋਈ ਪ੍ਰੀਲਿਮਿਨਰੀ ਚ ਆਇਆ ਸਰ ਵੀ ਕੀ ਕਾਰਨ?
ਦੇਖੋ, ਉਹ ਬੇਸਿਕਲੀ ਉਹ ਮੋਗੇ ਦਾ ਇਨਸੀਡੈਂਟ ਹੈਗਾ, ਤਾਂ in and out detail investigation ਤੋਂ ਹਲੇ ਅੱਗੇ ਪਤਾ ਲੱਗੂਗੀ ਨਾ। ਉਹ 13 ਦੀ ਰਾਤ ਦਾ ਇਨਸੀਡੈਂਟ ਹੈ ਤੇ 14 ਦਾ ਪਰਚਾ ਮੋਗੇ ਦਾ ਹੋਇਆ ਸੀਗਾ। ਕੱਲ ਰਾਤ ਨੂੰ ਇਸ ਦਾ ਅੱਗੇ ਫੋਲੋ ਅਪ ਹੋ ਕੇ ਜੁਆਇੰਟ ਆਪਰੇਸ਼ਨ ਹੋਇਆ ਹੈਗਾ ਦੋਨੋਂ ਟੀਮਸ ਵੱਲੋਂ, ਤਾਂ it's premature to say ਨਾ, ਹੁਣ ਦੂਸਰੇ ਦਿਨ ਆਪਾਂ ਕਹਿ ਨਹੀਂ ਨਾ ਸਕਦੇ।
ਡਿਸਟ੍ਰਿਕਟ ਮੋਗਾ ਤੇ ਸ਼ਿਵ ਸੈਨਾ ਫੰਕਸ਼ਨਰੀ ਜੋ ਇਹਨਾਂ ਦਾ ਲੋਕਲ ਪ੍ਰਧਾਨ ਸੀ ਜ਼ਿਲ੍ਹੇ ਲੈਵਲ ਦਾ, ਮੰਗਾ ਪ੍ਰਧਾਨ ਜੀ, 13th night ਦੀ ਫਾਇਰਿੰਗ ਇਨਸੀਡੈਂਟ ਤੇ ਉਹਦਾ ਮਰਡਰ ਹੋਇਆ ਸੀਗਾ। ਉਸ ਦੇ ਕੇਸ ਦੀ ਇਨਵੈਸਟੀਗੇਸ਼ਨ ਤੇ ਫਰਦਰ ਕ੍ਰੈਡੀਬਲ ਤੇ ਸਪੈਸੀਫਿਕ ਇਨਪੁਟ ਮਿਲੀ ਤੇ ਅੱਗੇ ਮੋਗਾ ਪੁਲਿਸ ਨੇ ਮੁਕਤਸਰ ਪੁਲਿਸ ਤੇ ਸ਼ੇਅਰ ਕੀਤੀ ਤੇ ਦੋਨੋਂ ਡਿਸਟ੍ਰਿਕਟ ਪੁਲਿਸ ਦੀ ਜੁਆਇੰਟ ਟੀਮ, ਮਤਲਬ CIA Moga ਤੇ CIA Malout unit of Muktsar police ਨੇ ਇਸ ਜੁਆਇੰਟਲੀ ਆਪਰੇਸ਼ਨ ਨੂੰ ਅੱਗੇ ਫੋਲੋ ਅਪ ਕਰਕੇ ਜੋ ਇਸ ਦੇ ਤਿੰਨ ਮੇਨ ਜੋ ਐਕਿਊਜ਼ਡ ਸੀਗੇ, ਉਹਨਾਂ ਨੂੰ ਫੋਲੋ ਅਪ ਕੀਤਾ ਤੇ ਆਪਰੇਸ਼ਨਲੀ ਸਿਟੀ ਮਲੋਟ ਦੇ ਏਰੀਏ 'ਚ ਨੀਅਰ ਬੱਸ ਸਟੈਂਡ ਜੋ ਹੈਗਾ, ਉੱਥੇ ਇਹਨਾਂ ਨੇ ਜੋ ਪੁਲਿਸ ਪਾਰਟੀ ਨੇ ਇਹਨਾਂ ਨੂੰ ਸਰੈਂਡਰ ਕਰਾਉਣ ਨੂੰ ਅੱਗੇ ਕਿਹਾ ਤਾਂ ਐਕਸਚੇਂਜ ਆਫ ਫਾਇਰ ਤੇ ਕਾਰਵਾਈ ਹੋਈ ਹੈਗੀ ਹੈ। ਤੋ ਇਹਨਾਂ ਦੇ ਵੱਲੋਂ ਜੋ ਫਾਇਰ ਹੋਇਆ, ਫਿਰ ਉਸ ਦੇ ਰਿਟੈਲੀਏਸ਼ਨ ਤੇ ਪੁਲਿਸ ਪਾਰਟੀ ਨੇ ਜੋ ਫਾਇਰ ਕੀਤਾ ਤਾਂ ਉਸ ਤੇ ਤਿੰਨ ਜੋ ਐਕਿਊਜ਼ਡ ਹੈਗੇ, ਉਸ ਤੇ ਦੋ ਮੇਨ ਜੋ ਐਕਿਊਜ਼ਡ ਸੀਗੇ, ਅਰੁਣ ਉਰਫ ਸਿੰਗਾ ਤੇ ਦੂਜਾ ਅਰੁਣ ਉਰਫ ਦੀਪੂ, ਉਹਨਾਂ ਦੇ ਗਨ ਸ਼ਾਟ ਇੰਜਰੀ ਹੋਈ ਹੈਗੀ ਹੈ। ਤੀਸਰੇ ਦੇ ਜੋ ਭੱਜਦਾ ਸੀਗਾ, ਉਹਨੂੰ ਪੁਲਿਸ ਨੇ ਫਿਰ ਲੋਕਲ ਪਾਰਟੀ ਨੇ ਜੋ ਉੱਥੇ ਫੜਿਆ ਉਹਨੂੰ। ਤੋ ਤਿੰਨ ਜੋ ਐਕਿਊਜ਼ਡ ਹੈਗੇ ਪ੍ਰਾਈਮ ਜੋ ਉਸ ਮੈਟਰ ਦੇ, ਜੁਆਇੰਟਲੀ ਇਸ ਤੇ ਕਾਰਵਾਈ ਕੀਤੀ ਗਈ ਹੈ ਤੇ ਤਿੰਨਾਂ ਨੂੰ ਫੜਿਆ ਗਿਆ ਹੈਗਾ। ਤੋ ਦੋ ਦੀ ਜਿਹਦੀ ਗਨ ਸ਼ਾਟ ਇੰਜਰੀ ਸੀ, ਉਹਨਾਂ ਨੂੰ ਤੁਰੰਤ ਜੋ ਮੈਡੀਕਲ ਫੈਸਿਲਿਟੀ ਮਲੋਟ ਤੇ ਸੀਗੀ, ਲੋਕਲ ਸਿਵਲ ਹਸਪੀਟਲ ਲਿਜਾਇਆ ਗਿਆ ਸੀਗਾ। ਤੋ ਉਸ ਦੇ ਮੈਡੀਕਲ ਗਰਾਊਂਡ ਤੇ ਉਹਨਾਂ ਨੂੰ ਅੱਗੇ ਫਰੀਦਕੋਟ ਮੈਡੀਕਲ ਕਾਲਜ ਤੇ ਰੈਫਰ ਕੀਤਾ ਗਿਆ ਹੈਗਾ। ਇਸ ਬੇਸ ਤੇ ਸਿਟੀ ਮਲੋਟ ਪੁਲਿਸ ਸਟੇਸ਼ਨ ਤੇ ਰੈਲੇਵੈਂਟ ਸੈਕਸ਼ਨ ਆਫ BNS ਤੇ ਆਰਮਸ ਐਕਟ ਤੇ ਰਜਿਸਟਰ ਕੀਤਾ ਗਿਆ ਪਰਚਾ। FIR number ਹੈਗੀ 37/25, 15 ਮਾਰਚ ਦੀ ਅੱਜ ਦੀ। ਤੋ ਇਸ ਤੇ ਬੜਾ ਜੁਆਇੰਟਲੀ ਚੰਗਾ ਆਪਰੇਸ਼ਨਲ ਕੰਮ ਹੋਇਆ ਹੈਗਾ ਕਿ ਵਿਦਇਨ ਨੋ ਟਾਈਮ ਜਿਵੇਂ ਇਨਫੋਰਮੇਸ਼ਨ ਮਿਲੀ ਤੇ ਵੈਰੀਫਾਈ ਹੋਈ, ਉਸ ਤੇ ਤੁਰੰਤ ਰਿਸਪੌਂਡ ਕਰਦੇ ਹੋਏ ਟੀਮਸ ਨੇ ਐਕਸ਼ਨ ਲਿਆ ਤੇ ਫਰਦਰ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ। ਤੋ ਇਸ ਸਾਰੇ ਆਪਰੇਸ਼ਨ ਦੇ ਬਾਅਦ ਤਿੰਨ ਅਰੈਸਟ ਹੋਈ ਹੈਗੀ ਜੋ ਮੇਨ ਅਕਿਊਜ਼ਡ ਸੀਗੇ ਉਸ ਮੈਟਰ ਦੇ, ਤੇ ਪਲੱਸ ਦੋ ਵੈਪਨਸ ਦੀ ਰਿਕਵਰੀ ਹੋਈ ਹੈ। ਇੱਕ 32 ਬੋਰ ਪਿਸਟਲ ਹੈਗੀ, ਦੂਸਰੀ 30 ਬੋਰ ਪਿਸਟਲ ਹੈਗੀ।
ਤੇ ਸਰ, ਇਹਨਾਂ ਦਾ ਮਲੋਟ ਕੋਈ ਇਹਨਾਂ ਦੀ ਕੋਈ ਪਨਾਹ ਵਗੈਰਾ ਲਈ ਸੀ ਜਾਂ ਕਿਸ ਤਰ੍ਹਾਂ ਆਉਣਾ ਹੋਇਆ ਜੀ ਇਹਨਾਂ ਦਾ?
ਨਹੀਂ, ਦੇਖੋ, ਉਹ ਪ੍ਰਾਈਮ ਅਕਿਊਜ਼ਡ ਸੀਗੇ ਉਸ ਮੈਟਰ ਦੇ ਤੇ ਹੁਣ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਕਿ ਇਸ ਏਰੀਏ 'ਚ ਉਹਨਾਂ ਦੀ ਮੂਵਮੈਂਟ ਕ੍ਰੈਡੀਬਲੀ ਆਈ ਸੀਗੀ ਕਿ ਇੱਥੇ ਏਰੀਏ 'ਚ ਹੈਗੀ ਹੈ ਮੂਵਮੈਂਟ। ਤੋ based on that Moga Police were following ਕਿ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਦੀ ਕੇਸ ਤੇ ਅੱਗੇ ਇੱਥੇ ਲੋਕੇਸ਼ਨ ਹੈਗੀ। ਫਿਰ ਸਾਡੀ ਟੀਮਸ ਨੇ ਉਹਨਾਂ ਨੂੰ ਜੁਆਇਨ ਕੀਤਾ ਤੇ ਉਸ ਦੇ ਫਰਦਰ ਜੋ ਡਿਵੈਲਪ ਕਰਕੇ ਆਪਰੇਸ਼ਨਲੀ ਇਸ ਚੀਜ਼ ਨੂੰ ਚੰਗਾ ਪਿਨ ਪੁਆਇੰਟ ਕਰਕੇ ਫਿਰ ਜਿਹੜਾ ਹੈਗਾ ਉਸ ਦੇ ਕੀਤਾ ਗਿਆ ਹੈ। ਜੋ ਪਲੇਸ ਆਫ ਅਕਰੈਂਸ ਹੈਗੀ ਹੈ, ਉਹ ਸਿਟੀ ਮਲੋਟ ਦੇ ਬੱਸ ਸਟੈਂਡ ਦੇ ਏਰੀਆ 'ਚ ਹੈਗੀ ਨੀਅਰ ਬਾਈ।
ਪਹਿਲਾਂ ਤੋਂ ਮੁਕੱਦਮੇ ਦਰਜ?
ਇਹ ਇਹਨਾਂ ਦੇ ਪੁਰਾਣੇ ਜਿਹੜੇ ਹੈਗੇ ਟੋਟਲ ਅਕਿਊਜ਼ਡ ਦੇ 5 ਤੇ 6 ਮੁਕੱਦਮੇ ਪਹਿਲਾਂ ਦਰਜ ਹੈਗੇ। ਦੋ ਮੁਕੱਦਮੇ ਇਸ ਤੇ ਅਰੁਣ ਤੇ ਹੈਗੇ ਤੇ ਦੋ ਮੁਕੱਦਮੇ ਦੂਸਰੇ ਅਰੁਣ, ਦੋਨੋਂ ਦਾ ਨਾਮ ਅਰੁਣ ਹੈਗਾ। ਇੱਕ ਅਰੁਣ ਉਰਫ ਦੀਪੂ ਹੈ, ਦੂਸਰਾ ਅਰੁਣ ਉਰਫ ਸਿੰਗਾ ਹੈਗਾ। ਤੀਸਰਾ ਜੋ ਰਾਜਵੀਰ ਉਰਫ ਲੱਡੋ ਹੈ, ਉਸ ਤੇ ਵੀ ਇੱਕ ਪਰਚਾ ਅਟੈਂਪਟ ਟੂ ਮਰਡਰ ਦਾ ਹੈਗਾ ਪਹਿਲੇ ਜੀ।
Sir, recovered weapons are Indian or abroad?
ਨਹੀਂ, ਮੈਂ ਦੱਸਿਆ ਨਾ, ਇੱਕ 32 ਬੋਰ ਪਿਸਟਲ ਹੈਗਾ, ਇੱਕ 30 ਬੋਰ ਪਿਸਟਲ ਹੈਗਾ।
Indian licensed?
ਹਲੇ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ, ਤਾਂ ਇਸ ਲਈ ਅਸੀਂ ਅੱਜ ਡਿਸਪਲੇ ਵੀ ਕੋਈ ਚੀਜ਼ ਇਸ ਤਰ੍ਹਾਂ ਦੀ ਕੋਈ ਨਹੀਂ ਕੀਤੀ ਗਈ। ਤੋ ਸਿੰਸ it's matter of ਮਤਲਬ ਬੋਥ ਡਿਸਟ੍ਰਿਕਟਸ, ਤੋ ਮੋਗਾ ਪੁਲਿਸ ਦਾ ਪ੍ਰਾਇਮਰੀ ਕੇਸ ਸੀਗਾ, ਉੱਥੇ ਇੱਕ ਬਰੂਟਲ ਇਨਸੀਡੈਂਟ ਜੋ ਹੋਇਆ, ਤੋ ਉਸਦੇ ਬਾਅਦ ਫਿਰ ਇਨਵੈਸਟੀਗੇਸ਼ਨ ਦੇ ਜੋ ਵੀ ਚੀਜ਼ ਗੱਲ ਆਊਗੀ, ਫਿਰ ਤੁਹਾਨੂੰ ਸ਼ੇਅਰ ਕੀਤੀ ਜਾਊਗੀ।
ਪੁਲਿਸ ਦੀ ਵੀ ਕੋਈ ਇੰਜਰੀ ਹੋਈ ਹੈ ਜੀ?
ਹਾਲੇ ਇਨੀਸ਼ੀਅਲ ਲੈਵਲ ਤੇ ਕੋਈ ਇਸ ਤਰ੍ਹਾਂ ਦੀ ਕੋਈ ਇੰਜਰੀ ਨਹੀਂ ਹੋਈ ਕਿ ਜੋ ਕੋਈ ਐਡਮਿਸ਼ਨ ਕੀਤਾ ਜਾਵੇ। ਮਾਈਨਰ ਜਿਹੜੀ ਉਸ 'ਚ ਹੈਗੀ ਹੈ, ਤਾਂ that were taken care of at the local level, ਤੋ ਕਿਸੇ ਨੂੰ ਹਸਪੀਟਲਾਈਜ਼ ਕਰਨ ਦੀ ਇਹੋ ਜਿਹੀ ਲੋੜ ਨਹੀਂ ਪਈ।
ਪਹਿਲਾਂ ਵੀ ਕੋਈ ਪਰਚੇ ਹੋਏ ਜੀ? ਪਹਿਲਾਂ ਵੀ ਕੋਈ ਅਪਰਾਧ ਕਿਸਮ ਦੇ ਆਦਮੀ ਜਾਂ ਕੋਈ ਹੋਰ ਪਰਚੇ, ਲੜਾਈ ਝਗੜੇ ਜਾਂ ਚੋਰੀ ਜਾਂ?
ਇਹ ਇਵੈਂਚੁਅਲੀ ਨਾ ਥੋੜਾ ਮੋਗਾ ਪੁਲਿਸ ਤੇ ਵੈਰੀਫਾਈ ਕਰਕੇ ਤੁਹਾਨੂੰ ਦੱਸ ਸਕਾਂਗੇ, ਬਟ ਇਨੀਸ਼ੀਅਲ ਇਹੀ ਵੈਰੀਫਾਈ ਕੀਤਾ ਰਾਤ ਨੂੰ ਕਿ ਇਹਨਾਂ ਦੇ ਤਿੰਨ ਤੇ ਦੋ ਪਰਚੇ ਹੈਗੇ ਆ।
ਸਰ, ਜਿਹੜੀ ਗੋਲੀ ਚੱਲੀ ਮੁਕਤਸਰ ਪੁਲਿਸ ਵੱਲੋਂ ਚਲਾਈ ਗਈ ਜਾਂ ਮੋਗਾ ਪੁਲਿਸ ਵੱਲੋਂ?
ਦੇਖੋ, operational details are not to be revealed in public. ਜੋ ਐਕਸ਼ਨ ਹੋਇਆ ਤੇ ਜੋ ਅੱਗੇ ਰਿਕਵਰੀ ਹੋਈ, ਅਰੈਸਟ ਹੋਈ, ਉਹ ਤੁਹਾਨੂੰ ਮੈਂ ਦੱਸਤੀ ਹੈਗੀ। Thank you.
Sir, Deepu ਤੇ ਸਿੰਗੇ ਦੀ ਕਿਸ ਤਰ੍ਹਾਂ ਦੀ ਕੰਡੀਸ਼ਨ, ਕੋਈ ਜ਼ਿਆਦਾ ਸੀਰੀਅਸ ਤਾਂ ਨਹੀਂ, ਕਿਸ ਤਰ੍ਹਾਂ?
ਨਹੀਂ, ਉਹ ਤਾਂ।